ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਫੇਰ ਅਲਕੜੇ ਵੀਰੇ, ਤੇ ਚੰਗੇ ਰਿਕਾਰਡ ਵਾਲੀ ਆਪਾਂ ਮੱਝ ਦਿਖਾਵਾਂਗੇ। ਤਿੰਨ ਚਾਰ ਦਿਨ ਕੱਟਦੀ ਹੈਗੀ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਦੇ ਭਦੌੜ ਰਹਿ ਜਾਂਦਾ। ਆਪਣੇ ਚੈਨਲ ਤੇ ਕਾਫੀ ਵੀਡੀਓ ਆ ਬਾਈਆਂ ਦੀਆਂ, ਤੇ ਪਸ਼ੂ ਵਧੀਆ ਹੁੰਦੇ ਹੈਗੇ, ਕੋਈ ਲਾਂਭਾ ਨਹੀਂ ਆਉਂਦਾ, ਠੀਕ ਠਾਕ ਪਸ਼ੂ ਹੁੰਦੇ ਆ ਵਧੀਆ, ਜਿਵੇਂ ਵੀ ਪਾਉਂਦੇ ਆ ਵੀਡੀਓ ਉਵੇਂ ਦੇ ਨਿਕਲਦੇ ਆ। ਤੇ ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਦੀਪੂ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਪੂਰੇ ਵਧੀਆ ਬਾਈ।
ਤੇ ਵੀਰੇ ਅੱਜ ਆਪਾਂ ਮੱਝ ਲਿਆਏ।
ਹਾਂ ਬਾਈ, ਮੱਝ ਲੈ ਕੇ ਆਏ।
ਪਸ਼ੂ ਤਾਂ ਬਾਈ ਕੋਲੇ ਹੋਰ ਵੀ ਕਾਫੀ ਖੜੇ ਆ, ਇੱਕ ਅੱਧੇ ਦੀ ਕੋਈ ਪਾਉਂਦੇ ਹੁੰਦੇ ਆ ਇਹ ਵੀਡੀਓ, ਤੇ ਕਰ ਲਿਓ ਸੰਪਰਕ ਜ਼ਰੂਰ ਬਾਈ ਨੂੰ। ਨੰਬਰ ਬੋਲੀ ਬਾਈ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ ਫੋਨ ਨੰਬਰ ਆ ਬਾਈ।
ਤੇ ਪਿੰਡ ਅਲਕੜੇ।
ਪਿੰਡ ਅਲਕੜਾ, ਨੇੜੇ ਪਿੰਡ ਭਦੌੜ ਤੇ ਜੰਗੀਆਂ ਦੇ ਸਾਈਡ।
ਠੀਕ ਆ। ਤੇ ਦੀਪੂ ਕਿੱਡਾ ਕੀ ਰਿਕਾਰਡ ਹੈ ਇਹਦਾ?
ਚੌਥਾ ਸੂਆ ਸੂੰਦੀ ਆ ਬਾਈ ਹੁਣ।
ਹਾਂ,
ਚੌਥਾ ਸੂਆ ਸੂਗੀ, ਤੀਜੇ ਸੂਏ ਨੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ।
ਪਰਲੇ ਪਾਸੇ ਚੱਲੀ ਇਹਦੇ ਵੀਰੇ, ਬਹੁਤ ਜ਼ਿਆਦਾ ਵੱਡੀ ਮੱਝ ਆ, ਦੇਖੋ ਗਾਲ ਦੀਂਦਾ ਤੇ ਥਣ ਲੇਵੇ ਦੀ ਓਕੇ ਆ।
ਕੱਲਾ ਗਾਲੀ ਦੇਣਾ ਬਾਈ।
ਦੁੱਧ ਇਹਨੇ ਸਤਾਰਾਂ ਅਠਾਰਾਂ ਕਿਲੋ ਕੱਢ ਦੇਣਾ, ਮੈਥੋਂ ਲੈ ਲਿਓ ਗਾਰੰਟੀ। ਤੇ ਸੂ ਪੈਣਾ ਲੇਵਾ ਹੁਣ ਵੀ ਬਥੇਰਾ ਕਰੀ ਫਿਰਦੇ, ਦੇਖੋ ਕਿੱਥੇ ਤੱਕ ਪਿਆ ਲੇਵਾ ਆ, ਦੇਖੋ ਜੀ। ਤੇ ਘਰ ਵੀ ਲੈਣਾ, ਤੇ ਕੱਦ ਕਾਠ ਹੋ ਸਕਦਾ ਇਹਦੇ ਚ ਨਾ ਪੂਰਾ ਨਜ਼ਰ ਆਵੇ, ਬਾਲੇ ਵੱਡੇ ਕੱਦ ਕਾਠ ਦੀ ਆ। ਤੇ ਦੁੱਧ ਸਤਾਰਾਂ ਅਠਾਰਾਂ ਕੱਢ ਦੂਗੀ ਐਤਕੀ।
ਹਾਂ ਬਾਈ।
ਤੇ ਸੂਆ ਚੌਥਾ
ਸੂਆ ਆਪਾਂ ਚੌਥਾ ਸੂੰਦੀ ਆ।
ਸੂੰਦੀ ਆ। ਨਹੀਂ ਸਹੀ ਗੱਲ ਕਰੀ, ਐਵੇਂ ਦੂਜਾ ਤੀਜਾ ਕਹੀ ਜਾਗੇ। ਤੁਸੀਂ ਪਿੱਠ ਪੁੜਾ ਦੇਖੋ, ਜੇ ਤਾਂ ਤੋਂ ਆਪਾਂ ਮਿਣਨ ਮਿਣਨ ਬਹਿ ਜਾਈਏ ਨਾ, ਆ ਮੈਂ ਤੁਹਾਨੂੰ ਤਾਂ ਤੋਂ ਦਿਖਾਉਣਾ, ਢਾਈ ਤਿੰਨ ਫੁੱਟ ਦੀ ਤਾਂ ਦੇਖੋ ਤੁਸੀਂ,
ਐ ਨਹੀਂ ਵੀ ਪੈਗ ਵਾਲ ਜਾ ਪੈਂਦਾ ਹੈਗਾ ਨਾ ਜਮਾ। ਲੈ
ਢਾਈ ਤਿੰਨ ਫੁੱਟ ਇਹਦੀ ਹੋਣਾ ਚਗਾਠਾ ਤਾਂ ਵਾਲਾ ਪਿੱਠ ਪੁੜਾ, ਤੇ ਥਣ ਲੇਵਾ ਪੂਰਾ ਚੰਗਾ, ਦੁੱਧ ਇਹਨੇ ਕੱਢ ਦੇਣਾ। ਤੇ ਡਿਮਾਂਡ
ਡਿਮਾਂਡ ਦੀ ਫੋਨ
ਹੌਲੀ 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 ਤੇਰੇ ਤਿਲਕਣ ਵੱਧ ਆ ਵੀਰੇ। ਆਹ ਦੇਖੋ ਜੀ, ਤੇ ਕੱਦ ਕਾਠ ਦੇਖੋ, ਕਿਆ ਬਾਤ ਆ, ਕਿੱਡਾ ਵੱਡਾ ਕੱਦ ਕਾਠ ਆ ਝੋਟੀ ਦਾ। ਤੇ ਚੌਥਾ ਸੂਆ, ਥੱਲੇ ਤੋਂ ਥਣ ਲੇਵਾ ਕਰੋ ਚੈੱਕ। ਪਿੰਡ ਅਲਕੜੇ ਤੇ ਜ਼ਿਲ੍ਹਾ ਬਰਨਾਲਾ, ਫਿਰ ਤੁਹਾਨੂੰ ਦੱਸ ਦਈਏ। ਆਹ ਦੇਖੋ ਜੀ, ਕਰਿਓ ਚੈੱਕ, ਦਰਸ਼ਨ ਕਰੋ ਝੋ ਝੋਟੀ ਦੇ, ਪੂਰੀ ਵੱਡੀ ਝੋਟੀ ਹੈਗੀ, ਕਿਆ ਬਾਤ ਆ। ਤੇ ਆਹ ਦੇਖੋ ਜੀ, ਦੁੱਧ ਇਹਨੇ ਬਾਕੀ ਸਤਾਰਾਂ ਅਠਾਰਾਂ ਕੱਢ ਦੇਣਾ। ਤੇ ਬਾਕੀ ਦਾ ਕੁੰਬਲਾ ਵੀਰੇ, ਸਿੰਗ ਤਾਂ ਨਾ ਜੇ ਤਾਂ ਛੋਟੀ ਜਿਹੀ ਹੋਵੇ ਫੇਰ ਤਾਂ ਨਹੀਂ ਜੱਚਦੇ ਹੁੰਦੇ, ਸਿੰਗ ਜੱਚਦੇ ਆ ਇਹਨੂੰ ਜਿੰਨੇ ਹੈਗੇ ਆ।
ਖੁੱਲੇ ਸਿੰਗਾਂ ਵਾਲੀ ਮੈਂ ਖੁੱਲੇ ਹੀ ਦੁੱਧ ਦਊਗੀ ਬਾਈ। ਹਾਂ
ਤੇ ਕੱਦ ਕਾਠ ਦਾ ਕੋਈ ਅੰਤ ਨਹੀਂ, ਵਜਨ ਬਹੁਤ ਵੱਡੀ ਮੱਝ ਆ। ਮੈਂ ਵੀਹਾਂ ਮੱਝਾਂ ਜਾਂ ਸੌ ਮੱਝਾਂ ਦੇਖ ਕੇ ਆਪਾਂ ਨੂੰ ਫੇਰ ਐਡੀ ਮੱਝ ਮਿਲਦੀ ਆ, ਹਨਾ।
ਹਾਂ,
ਤੇ ਚੰਗੇ ਰਿਕਾਰਡ ਵਾਲੀ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਜਮਾ ਜਾਇਜ਼। ਤੇ ਥਣ ਲੇਵਾ ਮੈਂ ਤੁਹਾਨੂੰ ਫੇਰ ਨੇੜੇ ਤੋਂ ਚੈੱਕ ਕਰਾ ਦਿਆਂ, ਸੀਲ ਸੂਲ ਪੂਰੀ ਹੈਗੀ ਆ। ਦੇਖੋ ਜੀ, ਕਰੋ ਚੈੱਕ, ਕਰੋ ਦਰਸ਼ਨ, ਵੱਡੀ ਝੋਟੀ ਆ।
ਲੈ ਵੇਲੂ ਦੀ ਪੂਰੀ ਸਾਫ ਆ ਗਈ।
ਤੇ ਦਿਨ ਪੰਜ ਚਾਰ ਕੱਟ ਹੀ ਜਾਣੇ ਨੇ ਆਰਾਮ ਨਾਲ, ਤੇ ਦੁੱਧ ਵਾਕਈ ਕੱਢ ਦੇਣਾ।
ਬਾਕੀ ਹੁਣ ਪੂਰੀ ਹਾਜ਼ਰ ਆ ਬਾਈ ਅੱਜ ਹੁਣ ਸੂਪੇ, ਕੋਈ ਇਹੋ ਜਿਹੀ ਪਰਵਾਹ ਹੀ ਨਹੀਂ।
ਹਾਂ, ਬਾਕੀ ਦੀ ਗੱਲ ਦੁੱਧ ਦੇਣਾ ਹੁੰਦਾ ਸੇਵਾ ਨਾਲ, ਹਨਾ।
ਹਾਂ।
ਚੰਗੀ ਸੇਵਾ ਕਰੋਗੇ, ਚੰਗੀ ਕੇਅਰ ਕਰੋਗੇ ਤੇ ਆਟੋਮੈਟਿਕ ਹੀ ਦੁੱਧ ਦੇ ਦੇਣਾ। ਚੰਗੀ ਮੱਝ ਹੈਗੀ, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਨੰਬਰ ਬਾਈਆਂ ਦਾ ਹੈਗਾ ਬਾਹਠ ਅੱਠ ਇਕਤਾਲੀ ਤੇ ਦਸ ਇੱਕ ਅਠਤਾਲੀ, ਪਿੰਡ ਅਲਕੜੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।